ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ ਖਾਲਸਾ ਜੀ ਇੱਕ ਪ੍ਰਵਾਸੀ ਵੀਰਾਂ ਦੀ ਜਿਹੜੀ ਬੀਬੀ ਆ ਔਰਤ ਆ ਜਿਹਦਾ ਨਾਮ ਕਮਲਕੌਰ ਦੇ ਨਾਂ ਦੇ ਉਹਨੇ ਆਈਡੀਆਂ ਵਗੈਰਾ ਬਣਾ ਕੇ ਤੇ ਬਹੁਤ ਜ਼ਿਆਦਾ ਗੰਦ ਪਰੋਸਿਆ ਉਹ ਕਾਫੀ ਸਮੇਂ ਤੋਂ ਉਹਦੀ ਅਸ਼ਲੀਲਤਾ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਫੈਰਦੀ ਸੀ ਤੇ ਉਹ ਬੱਚਿਆਂ ਤੇ ਮਾੜਾ ਪ੍ਰਭਾਵ ਪਾਉਂਦੀ ਸੀ ਕਈ ਵਾਰ ਯਤਨ ਕੀਤੇ ਗਏ ਕਿ ਇਹਨਾਂ ਨੂੰ ਸਮਝਾਇਆ ਜਾਵੇ ਪਰ ਕਹਿੰਦੇ ਹੁੰਦੇ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮੰਨਤੇ ਜਿਨ੍ਹਾਂ ਨੇ ਵੀ ਸਿੰਘਾਂ ਨੇ ਸੇਵਾ ਲਈ ਆ ਵੈਸੇ ਤਾਂ ਅਮਰਤਪਾਲ ਮਹਿਰੋਂ ਦੇ ਜਥੇ ਨੇ ਉਹਦੀ ਜ਼ਿੰਮੇਵਾਰੀ ਲਈ ਆ ਜਿਹੜੇ ਸਿੰਘਾਂ ਨੇ ਵੀ ਸੇਵਾ ਲਈ ਆ ਅਮਰਤਪਾਲ ਦੇ ਜਥੇ ਦੇ ਮਹਿਰੋਂ ਦੇ ਜਥੇ ਨੇ ਲਈ ਆ ਤੇ ਉਹ ਵੀ ਉਹਨਾਂ ਦੀ ਅਸੀਂ ਜੋਗ ਕਾਨੂੰਨੀ ਮਦਦ ਜਿੰਨਾ ਹੋ ਸਕਿਆ ਅਸੀਂ ਉਹਨਾਂ ਦੇ ਨਾਲ ਖੜਾਂਗੇ ਕਿਉਂਕਿ ਉਹਨਾਂ ਨੇ ਬਾਬਾ ਸੁੱਖਾ ਸਿੰਘ ਤੇ ਮਤਾਬ ਸਿੰਘ ਵਾਲਾ ਇਤਿਹਾਸ ਸਿਰਜਣ ਦੀ ਕੋਸ਼ਿਸ਼ ਕੀਤੀ ਹੈ ਕਿ ਮਸਾ ਰੰਗੜ ਜੋ ਉੱਥੇ ਕਰਦਾ ਸੀ ਕੰਜਰੀਆਂ ਨਚੋਂਦਾ ਸੀ ਤੇ ਇਹ ਜਿਹੜੀ ਵੱਦਚਲਨ ਬੀਬੀ ਆ ਇਹਨੇ ਵੀ ਇਹੇ ਕੰਮ ਫੜਿਆ ਹੋਇਆ ਸੀ ਹੁਣ ਕਈ ਹੋਰ ਲੋਕ ਵੀ ਇਹੋ ਜਿਹਾ ਕੰਮ ਕਰਦੇ ਆ YouTube ਤੇ ਤੁਸੀਂ ਆਪਦਾ ਕੰਟੈਂਟ ਪਾਓ ਮਨੋਰੰਜਨ ਕਰੋ ਪਰ ਘੱਟੋ ਘੱਟ ਅਸ਼ਲੀਲਤਾ ਨਾ ਪਰੋਸੋ ਕਿਉਂਕਿ ਇਹ ਬਦਚਲਨ ਮੈਂ ਕਿਉਂ ਕਿਹਾ ਕਿਉਂਕਿ ਇਹਨੇ ਕੌਰ ਨਾਲ ਖਾ ਕੇ ਤੇ ਸਾਰੀਆਂ ਪੰਜਾਬੀ ਬੱਚੀਆਂ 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 ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਸਿੱਖਾਂ ਦੇ ਨਾਲ ਨਾਲ ਸਿੰਘ ਤੇ ਕੌਰ ਲੱਗਦਾ ਤੇ ਪੰਜਾਬੀ ਪੰਜਾਬ ਵਿੱਚ ਜਿਆਦਾਤਰ ਸਿੱਖ ਰਹਿੰਦੇ ਨੇ ਵੈਸੇ ਤਾਂ ਸਿੱਖ ਵਰਲਡ ਵਿੱਚ ਫੈਲੇ ਹੋਏ ਨੇ ਪਰ ਇਹਨਾਂ ਨੇ ਪੂਰੀ ਕੌਮ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਆ ਕੋਝੀ ਸਾਜ਼ਿਸ਼ ਤੇ ਉਹਦਾ ਅੰਜਾਮ ਜਿਹੜਾ ਉਹ ਕੀ ਹੋਇਆ ਕਿ ਉਸ ਨੂੰ ਆਪਦੀ ਜਾਨ ਤੋਂ ਹੱਥ ਧੋਣੇ ਪਏ ਹੁਣ ਕਈਆਂ ਨੂੰ ਇੱਥੇ ਹਮਦਰਦੀ ਵੀ ਆ ਕਈ ਚੰਨਾ ਵਾਲੇ ਚੀਕਾਂ ਮਾਰੀ ਜਾਂਦੇ ਆ ਕਿ ਐਦਾਂ ਹੋ ਗਿਆ ਆ ਨਹੀਂ ਹੋਣਾ ਚਾਹੀਦਾ ਸੀ ਆ ਹੋਣਾ ਚਾਹੀਦਾ ਸੀ ਦੇਖੋ ਖਾਲਸਾ ਪੰਥ ਬਦੀ ਕੀ ਨਹੀਂ ਕਰਦਾ ਪਰ ਖਾਲਸਾ ਪੰਥ ਕਿਸੇ ਵੀ ਬਦ ਚੱਲਣ ਅਚਰਣ ਵਾਲਿਆਂ ਨੂੰ ਬਖਸ਼ਦਾ ਨਹੀਂਗਾ ਉਹ ਚਾਹੇ ਘਰ 'ਚ ਹੋਣ ਚਾਹੇ ਬਾਹਰ 'ਚ ਹੋ ਸੋ ਮੇਰਾ ਇਹ ਵੀਡੀਓ ਮੈਸੇਜ ਬਣਾਉਣ ਦਾ ਇੱਕੋ ਹੀ ਇੱਕ ਮਕਸਦ ਹੈ ਕਿ ਅਮਰਪਾਲ ਮਹਿਰੋਂ ਦੇ ਜਥੇ ਨੇ ਜੇ ਇਹ ਕੀਤਾ ਕਿਉਂਕਿ ਸੋਸ਼ਲ ਮੀਡੀਆ ਤੇ ਕਈ ਕੁ ਕਿਉਂਕਿ ਮੈਂ ਅਮਰਪਾਲ ਨੂੰ ਵੀ ਸੁਣਿਆ ਸੀਗਾ ਉਹਨਾਂ ਨੇ ਕੀਤਾ ਤੇ ਸ਼ਾਬਾਸ਼ ਅਸੀਂ ਚਟਾਨ ਵਾਂਗੂ ਨਹੀਂ ਬੰਦਿਆਂ ਵਾਂਗੂ ਉਹਨਾਂ ਦੇ ਨਾਲ ਖੜਾਗੇ ਤੇ ਮੈਂ ਸਮੂਥੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਸਿੰਘਾਂ ਦਾ ਸਹਿਯੋਗ ਕਰਨ ਦੀ ਲੋੜ ਹੈਗੀ ਆ ਕਾਨੂੰਨੀ ਪੱਧਰ ਤੇ ਵਕੀਲ ਕਰਨੇ ਪੈਣ ਉਹ ਵੀ ਮਾਰੀ ਕਿਰਪਾ ਕਰੇ ਆਪਾਂ ਸਾਰੇ ਜਾਣੇ ਕਰੀਏ ਜੇ ਕੋਈ ਹੋਰ ਕਿਸੇ ਤਰ੍ਹਾਂ ਦੀ سپورਟ ਦੀ ਲੋੜ ਆ ਤੇ ਆਪਾਂ ਕਰੀਏ ਪਹਿਲੀ ਤੇ ਗੱਲ ਉਹਨਾਂ ਤੇ ਐਫ ਆਈ ਆਰ ਦਰਜ ਨਹੀਂ ਸੀ ਹੋਣੀ ਚਾਹੀਦੀ ਚਲੋ ਕਾਨੂੰਨ ਅਨੁਸਾਰ ਜੇ ਕੋਈ ਗੱਲ ਹੋਈ ਵੀ ਆ ਤੇ ਮੈਨੂੰ ਇਸ ਗੱਲ ਦਾ ਵੀ ਥੋੜਾ ਮਾਣ ਮਹਿਸੂਸ ਹੋਇਆ ਪੰਜਾਬੀਆਂ ਤੇ ਕਿ ਉਹਦੇ ਸੰਸਕਾਰ ਤੇ ਕਲ ਕੋਈ ਨਹੀਂ ਗਏ ਗਿਆ ਕਿਉਂਕਿ ਔਰੰਗਜ਼ੇਬ ਦੀ ਕਬਰ ਤੇ ਦੀਵਾ ਜਗਾਉਣ ਵਾਲਾ ਨਹੀਂ ਹੈਗਾ ਕੋਈ ਜਿਹਨੇ ਮਾੜੇ ਮੰਦੇ ਕੰਮੀ ਨਾਨਕਾ ਜਦਕਦ ਮੰੰਦਾ ਹੋਏ ਸੋ ਉਹਨੂੰ ਕੀਤੇ ਦੀ ਸਜ਼ਾ ਮਿਲੀ ਆ ਤੇ ਜਿਹੜੇ ਦੂਜੇ ਬੱਚੇ ਬੱਚੀਆਂ ਸੋਸ਼ਲ ਮੀਡੀਆ ਤੇ ਕੰਮ ਕਰਦੇ ਉਹਨਾਂ ਵਾਸਤੇ ਅਮਰਪਾਲ ਮਹਿਰੋਂ ਦੇ ਜਿਵੇਂ ਕੰਮ ਮਾਰ ਕੇ ਟੰਗਿਆ ਤੇ ਉਹਨਾਂ ਨੂੰ ਦੱਸਿਆ ਕਿ ਹੜ ਜੋ ਆਵਾਜ਼ ਆਜੋ ਨਿਵਾਰੀ ਤੁਹਾਡੀ ਆ ਸਕਦੀ ਹੈ ਆ ਸਕਦੀ ਸ਼ਬਦ ਮੈਂ ਵਰਤਿਆ ਸੋ ਇਸ ਕਰਕੇ ਭਾਈ ਸਾਨੂੰ ਸਾਰਿਆਂ ਨੂੰ ਇਕੱਤਰ ਹੋਣਾ ਚਾਹੀਦਾ ਜਿੱਥੇ ਕੋਈ ਇਹੋ ਜਿਹਾ ਹੈਗਾ ਉਹਨੂੰ ਪਹਿਲਾਂ ਪਿਆਰ ਨਾਲ ਸਮਝਾਉਣਾ ਚਾਹੀਦਾ ਕਿ ਨਾ ਭਾਈ ਨਾ ਨਾ ਕਰ ਸੋ ਇਹ ਕਾਬਲੇ ਤਾਰੀਫ ਸੇਵਾ ਕੀਤੀ ਹੈ ਸਿੰਘਾਂ ਨੇ ਮਹਾਰਾਜ ਅਰਦਾਸ ਕਰਦੇ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ